ਪਿਆਰੇ ਦੋਸਤੋ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸੁਪਰ ਕਾਪ ਕੇ ਬੁੱਚੜ ਭਾਗ ਚੌਥਾ। ਕੀ ਇਕੱਲਾ KPS ਗਿੱਲ ਬੁੱਚੜ ਸੀ, ਜਿਹੜੀ ਉਸ ਵੇਲੇ ਫੈਡਰੇਸ਼ਨ ਦੇ ਆਗੂਆਂ ਦੇ ਕਤਲ ਤੋਂ ਬਾਅਦ ਉੱਨੀ ਸੌ ਬਾਨਵੇਂ ਦੀ ਚੋਣ ਬਾਈਕਾਟ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਨਾਮ ਸਾਹਮਣੇ ਆਏ, ਉਹਨਾਂ ਵਿੱਚੋਂ ਇੱਕ ਵਿਸ਼ੇਸ਼ ਨਾਮ, ਇਹ ਮੈਂ ਆਪਣੇ ਕੋਲੋਂ ਨਹੀਂ ਗੱਲ ਕਰਦਾ, ਇਹ ਜਿਹੜੀ ਗੱਲ ਸਰਦਾਰ ਜਗਤਾਰ ਸਿੰਘ ਪੱਤਰਕਾਰ ਉਹਨਾਂ ਵੱਲੋਂ ਜਿਹੜੀ ਲਿਖੀ ਹੋਈ ਬੁੱਕ ਹੈ, ਉਹਦੇ ਵਿੱਚ ਇਹ ਸਾਰਾ ਜਿਹੜਾ ਵੇਰਵਾ ਉਹਨਾਂ ਨੇ ਲਿਖਿਆ ਵੀ ਕਿਵੇਂ ਉਹ ਸਾਰੇ ਵਰਤਾਂਤ ਦੇ ਵਿੱਚ, ਇਹਦੇ ਵਿੱਚ ਜਿਹੜਾ ਇੱਕ ਚੈਪਟਰ ਹੈ ਵੀ ਫੈਡਰੇਸ਼ਨ ਦੇ ਆਗੂਆਂ ਦੇ ਕਤਲ ਤੋਂ ਬਾਅਦ ਇੱਕ ਜਿਹੜਾ ਰਾਹ ਪੱਧਰਾ ਕੀਤਾ ਗਿਆ ਕਾਂਗਰਸ ਦੀ ਸਰਕਾਰ ਬਣਾਉਣ ਵਾਸਤੇ, ਜਿਹੜਾ KPS ਗਿੱਲ ਦੇ ਨਾਲ ਸਾਥ ਕਿੰਨਾ ਕਿੰਨਾ ਨੇ ਦਿੱਤਾ। ਜਿਹੜੇ ਆਪਾਂ ਅੱਜ ਵੀ ਕਿਸਾਨ ਆਗੂਆਂ ਦੀ ਗੱਲ ਕਰਦੇ ਆ ਨਾ, ਵੀ ਜਿਨ੍ਹਾਂ ਦੇ ਵਿੱਚ ਇੱਕ ਆਰਐਸਐਸ, ਇੱਕ ਕਾਮਰੇਡ, ਇੱਕ ਸਰਕਾਰੀ ਧਿਰਾਂ ਦੇ ਵਜੋਂ ਇਹ ਸਾਡੇ ਵਿੱਚ ਸਿੱਖੀ ਸਰੂਪ ਦੇ ਵਿੱਚ ਘੁਸ ਗਏ, ਕਿਉਂਕਿ ਕਿਸੇ ਵੀ ਚੀਜ਼ ਦੇ ਵਿੱਚੋਂ ਜਦੋਂ ਠੱਲ ਪਾਉਣੀ ਹੋਵੇ, ਇੱਕ ਧਿਰ ਨੂੰ ਦੱਬਣਾ ਹੋਵੇ, ਉਹਦੇ ਬਰਾਬਰ ਦੀ ਧਿਰ ਖੜੀ ਕਰਨੀ ਹੋਵੇ। ਹੁਣ ਇਹਦੇ ਵਿੱਚ ਚੋਣਾਂ ਦੇ ਬਾਈਕਾਟ ਦੇ ਵਿੱਚ ਕਿਸਾਨ ਯੂਨੀਅਨ ਦਾ ਕੀ ਕੰਮ ਸੀ? ਪਰ ਇਹਦਾ ਜ਼ਿਕਰ ਆਉਂਦਾ ਉੱਨੀ ਸੌ ਬਾਨਵੇਂ ਦੇ ਵਿੱਚ ਬਾਦਲ ਦਾ, ਜਿਹੜੀ ਪੰਥਕ ਕਮੇਟੀ ਸੋਹਣ ਸਿੰਘ ਦੀ, ਜਿਹਦੇ ਵਿੱਚ ਸਾਰਾ ਮਨਜੀਤ ਸਿੰਘ ਗਰੁੱਪ ਸੀ, ਜਿਹੜਾ ਮੁੜ ਕੇ ਨੌਜਵਾਨਾਂ ਦੇ ਸ਼ਿਕਾਰ ਖੇਡਣ ਵਾਸਤੇ ਇੱਕ ਗਰਾਊਂਡ ਤਿਆਰ ਕਰਕੇ ਦਿੱਤੀ ਗਈ, ਜਿਹਦੇ ਵਿੱਚ ਕਿਸਾਨ ਆਗੂ, ਪੱਤਰਕਾਰ, ਬੁੱਧੀਜੀਵੀ, ਡੇਰੇਦਾਰ ਤੇ ਅਕਾਲੀ ਆਗੂ ਤੇ ਜਿਹੜੇ ਇਹ ਫੈਡਰੇਸ਼ਨ ਦੇ ਦਲਜੀਤ ਬਿੱਟੂ ਵਾਲਾ ਧੜਾ। ਹੁਣ ਇਹਦੇ ਪੰਨਾ ਨੰਬਰ ਹੈਗਾ ਤਿੰਨ ਸੌ ਅਠਾਸੀ, ਖਾਲਿਸਤਾਨ ਸੰਘਰਸ਼ ਤੇ ਪੱਤਰਕਾਰ ਜਗਤਾਰ ਸਿੰਘ ਦੀ ਲਿਖੀ ਹੋਈ ਕਿਤਾਬ। ਉਹ ਕਹਿੰਦਾ ਵੀ ਲੱਖੋਵਾਲ ਦਾ ਬੀਕੇਯੂ ਇਸ ਪ੍ਰਤੀਕਿਰਿਆ ਦਾ ਸਭ ਤੋਂ ਪ੍ਰਭਾਵਸ਼ਾਲੀ ਸੰਦ ਸਾਬਤ ਹੋਇਆ। ਅਕਾਲੀ ਦਲ ਤੋਂ ਇਲਾਵਾ ਇਹ ਉਹ ਜਥੇਬੰਦੀ ਸੀ ਜਿਸ ਦੇ ਪੰਜਾਬ ਵਿੱਚ ਬਹੁਤ ਵੱਡੀ ਪੱਧਰ ਤੇ ਸਮਰਥਕ ਸਨ, ਤੇ ਉਹ ਵੀ ਸਿੱਖ ਕਿਸਾਨ ਕਿਸਾਨੀ ਵਿੱਚ ਬੀਕੇਯੂ ਤੇ ਅਨੰਦਪੁਰ ਸਾਹਿਬ ਦੀ ਬੈਠਕ ਵਿੱਚ ਆਪਣੇ ਵਿਚਾਰ ਲਿਖਤੀ ਰੂਪ ਵਿੱਚ ਪੇਸ਼ ਕੀਤੇ ਤੇ ਕਿਹਾ ਗਿਆ ਕਿ ਪੰਜਾਬ ਸਮੱਸਿਆ ਦੇ ਹੱਲ ਲਈ ਚੋਣਾਂ ਵਿੱਚ ਹਿੱਸਾ ਲੈਣਾ ਅਰਥਹੀਣ ਆ, ਵੀ ਚੋਣਾਂ ਦਾ ਬਾਈਕਾਟ ਕਰਨਾ ਜ਼ਰੂਰੀ ਆ। ਪੰਜਾਬ ਦੀ ਸਮੱਸਿਆ ਕਿਹੜੀ ਸੀ? ਵੀ ਖਾੜਕੂਆਂ ਨੂੰ ਖਤਮ ਕਰਨਾ। KPS ਗਿੱਲ ਤੇ ਚੋਣਾਂ ਦਾ ਬਾਈਕਾਟ। ਹੁਣ ਚਲੋ ਇਹ ਤਾਂ ਗਦਾਰ ਆ ਗਏ, ਇਹ ਜਿਹੜੇ ਵਿੱਚ ਬਾਦਲ ਬੁੱਚੜ ਆ ਗਿਆ, ਵਿੱਚ ਇਹ ਪੰਥਕ ਕਮੇਟੀ ਵਾਲੇ ਬੁੱਚੜ ਆ ਗਏ, ਜਿਨ੍ਹਾਂ ਨੇ ਮੁੜ ਕੇ ਖੁੱਲ੍ਹ ਦੇਤੀ ਵੀ ਕਿਵੇਂ ਗਾ ਫਿਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਮਾਨੋ। ਚੱਲ ਕਿ ਲੜੀ ਨਾਲ ਲੜੀ ਜੋੜ ਕੇ ਤੁਹਾਨੂੰ ਸਬੂਤਾਂ ਸਹਿਤ ਸਾਰਾ ਕੁਝ ਤੁਹਾਡੇ ਅੱਗੇ ਰੱਖੂੰਗਾ।
ਹੁਣ ਇਹਨਾਂ ਦੇ ਵਿੱਚ ਬੇਗੁਨਾਹ ਕਤਲ ਕਿਵੇਂ ਹੋਏ? ਪੁਲਿਸ ਮੁਲਾਜ਼ਮਾਂ ਦੇ ਪਰਿਵਾਰ ਬੇਗੁਨਾਹਾਂ ਦੇ ਮਾਰੇ ਗਏ ਕਿ ਸਿਪਾਹੀਆਂ ਦੇ, ਹੌਲਦਾਰਾਂ ਦੇ, ਜਿਹੜੇ ਥੱਲੇ ਲੈਵਲ ਤੇ ਸਾਡੇ ਵਰਗੇ ਗਰੀਬ ਲੋਕ ਪਿੰਡਾਂ 'ਚ ਉੱਠ ਕੇ ਰੋਟੀ ਦੀ ਖਾਤਰ ਨੌਕਰੀ ਕੀਤੀ, ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ, ਮਾੜਾ ਨਹੀਂ ਕੀਤਾ। ਜਿਹਦੀ ਮਿਸਾਲ ਵਜੋਂ ਘੁਮਿਆਰੇ ਪਿੰਡ ਦਾ ਕਬੱਡੀ ਖਿਡਾਰੀ ਹਰਜਿੰਦਰ ਸਿੰਘ, ਜਿਹੜਾ ਨਾ ਕਿਸੇ ਥਾਣੇ 'ਚ ਲੱਗਿਆ, ਨਾ ਕਿਤੇ ਕਿਸੇ ਨੂੰ ਫੜਿਆ ਨਾ ਛੱਡਿਆ, ਉਹਦਾ ਕਤਲ ਕੋਟ ਕਰੋੜ ਦੇ ਖਾੜਕੂ ਵੱਲੋਂ ਕੀਤਾ ਗਿਆ, ਜਿਹੜਾ ਕਿ ਉਹਦੇ ਨਾਲ ਬਹਿੰਦਾ ਉੱਠਦਾ ਸੀ। ਕਤਲ ਦੇ ਵਿੱਚ ਇੱਕ ਲੜਕੀ ਦਾ ਜ਼ਿਕਰ ਆਉਂਦਾ ਸੀ। ਜਦੋਂ ਇਹੋ ਜਿਹੇ ਖਾੜਕੂਆਂ ਦੇ ਕਿਰਦਾਰ ਹੋ ਗਏ ਤੇ ਬੇਗੁਨਾਹਾਂ ਦੇ ਕਤਲ, ਛੇ ਸੱਤ ਪਿੰਡ ਉਹਦੇ ਕਤਲ ਦੇ ਪਿੱਛੇ ਖਰਾਬ ਹੋਏ ਤੇ ਕਬੱਡੀ ਖਿਡਾਰੀ ਤਕਰੀਬਨ ਇਸ ਕਤਲ ਦੇ ਖਿਲਾਫ ਸਾਬਤ ਖੜੇ ਹੋ ਗਏ। ਇਸੇ ਤਰ੍ਹਾਂ ਹੀ ਇੱਕ ਮੁਲਾਜ਼ਮਾਂ ਦੇ ਸਾਡੇ ਪਰਿਵਾਰ ਮਾਰੇ ਹੱਡਾਂ ਵਾਲੀ, ਉੱਥੇ ਇੱਕ ਬਹੁਤ ਸ਼ਰੀਫ ਮੁਲਾਜ਼ਮ ਜਿਹੜਾ ਦਫ਼ਤਰ ਦੇ ਵਿੱਚ ਲੱਗਾ ਹੋਇਆ ਸੀ, ਉਹਦਾ ਸੱਤਵੀਂ 'ਚ ਪੜ੍ਹਦਾ ਬੇਟਾ, ਪਹਿਲਾਂ ਜਦੋਂ ਪਰਿਵਾਰ ਇਕੱਠੇ ਕੀਤੇ, ਨਾਲ ਪਿੰਡ ਦੇ ਲੋਕ ਇਕੱਠੇ ਕੀਤੇ, ਜਿਹੜੇ ਪਿੰਡ 'ਚ ਕਤਲ ਹੁੰਦੇ ਹੱਡਾਂ ਵਾਲੀ ਤੇ ਛੱਜਾਂ ਵਾਲੀ ਡੇਢ ਕਿਲੋਮੀਟਰ ਦਾ ਫਰਕ, ਇੱਕੋ ਭਾਈਚਾਰਾ, ਇੱਕੋ ਲੋਕ, ਇੱਕੋ ਗੁਰੂ ਨੂੰ ਮੰਨਣ ਵਾਲੇ, ਪੱਗਾਂ ਵਾਲੇ ਲੋਕ। ਸੱਤਵੀਂ 'ਚ ਪੜ੍ਹਦੇ ਬੱਚੇ ਦਾ ਲੋਕਾਂ ਨੇ ਮਿੰਨਤਾਂ ਕੱਢ ਕੇ ਛਡਾਇਆ ਵੀ ਇਹਦਾ ਪਿਓ ਤਾਂ ਬਹੁਤ ਸ਼ਰੀਫ ਹੈ ਯਾਰ, ਉਹ ਤਾਂ ਦਫ਼ਤਰ 'ਚ ਲੱਗਾ ਹੋਇਆ। ਉਹਨੂੰ ਖਾੜਕੂ ਕੁੱਕਰ ਸਿੰਘ ਕਹਿੰਦਾ ਵੀ ਚੰਗਾ ਭੱਜ ਜਾ। ਬੱਚੇ ਦੇ ਝੋਲਾ ਗਲੇ 'ਚ ਪਾਇਆ, ਚੱਪਲਾਂ ਪੈਰਾਂ 'ਚ ਪਾਈਆਂ ਹੋਈਆਂ ਤੇ ਬੱਚਾ ਸੱਤਵੀਂ 'ਚ ਪੜ੍ਹਦਾ ਭੱਜ ਪਿਆ। ਭੱਜੇ ਜਾਂਦੇ ਦੇ ਪਿੱਛੋਂ ਗੋਲੀਆਂ ਮਾਰ ਕੇ ਇਹ ਪਾਪ ਲੈ ਕੇ ਬਹਿ ਗਏ। ਇਹ ਇਹ ਖਾੜਕੂਆਂ ਦੇ ਕਿਰਦਾਰ ਨਹੀਂ ਸੀ ਇਹ ਖਾੜਕੂਆਂ ਦੇ। ਹੁਣ ਕਹਿੰਦੇ ਚੋਣਾਂ ਦਾ ਬਾਈਕਾਟ ਜਿਹੜਾ ਸੀ, ਦਿਮਾਗ KPS ਗਿੱਲ ਦਾ ਸੀ, ਪਰ ਦਿਮਾਗ ਵਰਤ ਇਹਨਾਂ ਦਾ ਰਿਹਾ ਸੀ। ਉਹ ਹੁਣ ਆਪਾਂ ਉਸ ਤੋਂ ਅੱਗੇ ਜਦੋਂ ਚਮਕੌਰ ਸਿੰਘ ਰੋਡੇ ਦਾ ਕਤਲ ਹੁੰਦਾ, ਉਹਦੇ ਨਾਲ ਇੱਕ ਬੇਗੁਨਾਹ ਬੰਦਾ, ਬਿਲਕੁਲ ਨੌਜਵਾਨ ਬੇਗੁਨਾਹ, ਸੰਗਤਪੁਰੇ ਪਿੰਡ ਦਾ ਰੇਸ਼ਮ ਸਿੰਘ, ਜਿਹੜਾ ਉਹਦਾ ਦੋਸਤ ਸੀ, ਇਕੱਠੇ ਪੜ੍ਹਦੇ ਸੀ ਰੋਡੇ ਵਾਲੇ ਕਾਲਜ, ਉਹਨੂੰ ਮਿਲਣ ਆਇਆ। ਚਮਕੌਰ ਰੋਡੇ ਦੇ ਸੋਹਣ ਸਿੰਘ ਪੱਪੀ ਗੋਲੀ ਪਿੱਛੋਂ ਮਾਰਦਾ। ਚਮਕੌਰ ਅੱਗੇ ਤੁਰਿਆ ਜਾਂਦਾ ਸੀ, ਉਹਨਾਂ ਦੇ ਖੇਤ ਮਾਰਿਆ, ਪਿੱਛੋਂ ਗੋਲੀ ਮਾਰੀ ਪਿੱਠ ਤੇ। ਤੇ ਜਦੋਂ ਰੇਸ਼ਮ ਨੇ ਕਿਹਾ ਯਾਰ ਇਹ ਕੀ ਕੀਤਾ ਪੱਪੀ, ਤੇ ਪਿੱਛੇ ਮੁੜ ਕੇ ਉਹਨੇ ਰੇਸ਼ਮ ਦੇ ਮੱਥੇ 'ਚ ਗੋਲੀ ਮਾਰੀ। ਰੇਸ਼ਮ ਦਾ ਵੱਡਾ ਭਰਾ ਐਕਸੀਡੈਂਟ 'ਚ ਮਰ ਗਿਆ ਸੀ। ਦੂਜਾ ਇਹ ਬਿਨਾਂ ਕਿਸੇ ਨਾ ਕਿਸੇ ਜਥੇਬੰਦੀ ਨਾਲ ਸੰਬੰਧ, ਨਾ ਕਿਸੇ ਪਾਰਟੀ ਨਾਲ, ਇੱਕ ਦੋਸਤੀ 'ਚ ਹੀ ਮਾਰਤਾ। ਜੋ ਉਹਦੇ ਪਰਿਵਾਰ ਨਾਲ, ਉਹਦੇ ਮਾਂ ਪਿਓ ਵਿਚਾਰੇ ਕਿਵੇਂ ਰੁਲ ਰੁਲੇ ਰੁਲੇ, ਉਹ ਉਹ ਸਰਾਫ ਇਹਨਾਂ ਨੂੰ ਲੈ ਕੇ ਬੈਠਾ। ਤੇ ਇਸੇ ਤਰ੍ਹਾਂ ਜਿਹੜੇ ਇਹਨਾਂ ਦੇ ਵਿੱਚ ਆਪਣੇ ਬਹੁਤ ਵੱਡੇ ਜਿਹੜੇ ਆਪਣੇ ਇਹਨਾਂ ਦੇ ਵਿੱਚ ਇਹਨਾਂ ਧੜਿਆਂ ਦੇ ਵਿੱਚ ਆਪਸੀ ਜਿਹੜੀ ਨਫ਼ਰਤ ਸੀਗੀ ਖਾੜਕੂਆਂ ਦੇ ਧੜਿਆਂ 'ਚ, ਉਹਦਾ ਵੀ ਤੁਹਾਨੂੰ ਮੈਂ ਇੱਕ ਸਬੂਤ ਦੇ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ। ਬੱਦੋਵਾਲ ਪਿੰਡ ਦੇ ਵਿੱਚ ਰੇਲ ਯਾਤਰੀ ਮਾਰੇ ਜਾਂਦੇ ਆ, ਉਹਦੀ ਜ਼ਿੰਮੇਵਾਰੀ ਚੱਕਦੇ ਆ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੀ ਸਾਰੀ ਟੀਮ ਆ ਜਿਹੜੀ। ਪਰ ਬੱਬਰ ਉਹਦੀ ਨਿਖੇਧੀ ਕਰਦੇ ਆ। ਬੱਬਰ ਕਹਿੰਦੇ ਵੀ ਜਿਨ੍ਹਾਂ ਨੇ ਵੀ ਇਹ ਕਤਲੇਆਮ ਕੀਤਾ ਉਹ ਸਰਕਾਰ ਦੇ ਏਜੰਟ ਹੈ ਤੇ ਸਿੱਖ ਸੰਘਰਸ਼ ਦੇ ਦੋਸ਼ੀ ਆ। ਇਹ ਤੁਸੀਂ ਪੜ੍ਹ ਲਿਓ।
ਹੁਣ ਬੱਬਰ ਇਹਦੇ 'ਚ ਇਹਦੀ ਜ਼ਿੰਮੇਵਾਰੀ ਲੈਂਦੇ ਆ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਨਿਸ਼ਾਨ ਸਿੰਘ, ਕਾਰ ਸਿੰਘ, ਨਾਰ ਸਿੰਘ ਪਾੜਾ, ਮਨਜੀਤ ਸਿੰਘ ਭਿੱਖੀਵਿੰਡ, ਹਰਭਜਨ ਸਿੰਘ ਮੰਡ ਦੁਰਗਾਪੁਰ, ਜੰਗਪ੍ਰੀਤ ਸਿੰਘ ਸ਼ਾਮਲ ਹੋਏ। ਉਹਦੇ ਉਲਟ ਬੱਬਰ ਖਾਲਸਾ ਦੇ ਮੁਖੀ ਸੁਖਦੇਵ ਸਿੰਘ, ਵਧਾਵਾ ਸਿੰਘ, ਧਰਮ ਸਿੰਘ ਕਾਸ਼ਤੀਵਾਲ, ਦਲੀਪ ਸਿੰਘ ਚਾਚੋਵਾਲੀ, ਤਲਵਿੰਦਰਜੀਤ ਸਿੰਘ, ਚੜ੍ਹਤ ਸਿੰਘ ਦੀ ਹਾਜ਼ਰੀ ਵਿੱਚ ਹੋਈ ਮੀਟਿੰਗ ਵਿੱਚ ਰੇਲ ਕਤਲੇਆਮ ਦੀ ਨਿੰਦਾ ਕੀਤੀ ਗਈ। ਭਾਈ ਚਾਚੋਵਾਲ ਤੇ ਬੱਦੋਵਾਲ ਤੇ ਕਿਲ੍ਹਾ ਰਾਏਪੁਰ ਨੇੜੇ ਟ੍ਰੇਨ ਕਤਲ ਕਾਂਡਾਂ ਦੀ ਨਿੰਦਾ ਕੀਤੀ ਤੇ ਉਹਨਾਂ ਨੇ ਕਿਹਾ ਇਹਦਾ ਕਾਰਨ ਸਰਕਾਰੀ ਏਜੰਟਾਂ ਦੀ ਘੁਸਪੈਠ। ਇਹ ਰਿਪੋਰਟ ਬਾਬਾ ਬਕਾਲਾ ਤੋਂ ਛਪੀ, ਜਿਸ ਵਿੱਚ ਬੱਬਰ ਖਾਲਸਾ ਦੀ ਬੈਠਕ ਦੀ ਤਰੀਕ ਤੇ ਸਥਾਨ ਦਾ ਜ਼ਿਕਰ ਨਹੀਂ ਕੀਤਾ ਗਿਆ ਸੀ। ਇਹ ਪੜ੍ਹ ਲਓ। ਹੁਣ ਇਹ ਆਪਸੀ ਵਿਰੋਧ ਹੈ ਇਹਨਾਂ ਦੇ ਖਾੜਕੂਆਂ ਦੇ, ਕਿਉਂਕਿ ਆਪਸ ਵਿੱਚ ਬਹੁਤ ਵੱਡੀ ਪੱਧਰ ਤੇ ਇੱਕ ਦੂਜੇ ਦੀ ਧੜੇਬੰਦੀ ਦਾ ਸ਼ਿਕਾਰ ਹੋ ਗਏ ਸੀ, ਜਿਸ ਤਰ੍ਹਾਂ ਅੱਜ ਹੋ ਰਿਹਾ। ਭਰਾ ਮਾਰੂ ਜੰਗ ਹੀ ਪਹਿਲਾਂ ਇਹ ਸਾਰੀ ਸੰਘਰਸ਼ੀ ਲਹਿਰ ਨੂੰ ਖਤਮ ਕਰ ਗਈ। ਭਰਾ ਮਾਰੂ ਜੰਗ ਹੀ ਅੱਜ ਜਿਹੜੀ ਸ਼ੁਰੂ ਹੋ ਚੁੱਕੀ ਆ। ਅੱਜ ਪੰਦਰਾਂ ਦੀ ਇੱਕ ਲਿਸਟ ਕੋਈ ਕਹੀ ਜਾਂਦਾ ਸੋਸ਼ਲ ਮੀਡੀਆ ਤੇ, ਉਦੋਂ ਪਹਿਲਾਂ ਗੁਰਪ੍ਰੀਤ ਹਰੀਨੌ ਦਾ ਕਤਲ, ਵੀਹਾਂ ਦੀ ਲਿਸਟ ਆਉਣੀ। ਮੈਂ ਕਹਿੰਦਾ ਵੀ ਸਰਦਾਰ ਤਰਸੇਮ ਸਿੰਘ ਅੱਜ ਉਹ ਰੋਲ ਅਦਾ ਕਰ ਰਹੇ ਆ ਜੋ ਉਸ ਵੇਲੇ ਇਹਨਾਂ ਲੋਕਾਂ ਨੇ ਕੀਤਾ, ਅਮਨਜੀਤ ਸਿੰਘ ਵਰਗਿਆਂ ਨੇ ਤੇ ਦੂਜਿਆਂ ਤੀਜਿਆਂ ਨੇ ਜੋ ਉਸ ਵੇਲੇ ਦਾ ਰੋਲ ਅਦਾ ਕੀਤਾ। ਅੱਜ ਤਰਸੇਮ ਸਿੰਘ ਤੇ ਜਿਹੜੀ ਉਹਦੇ ਨਾਲ ਦੀ ਸਾਰੀ ਜਿਹੜੀ ਟੀਮ ਹੈ, ਅੱਜ ਉਹੀ ਰੋਲ ਅਦਾ ਕਰ ਰਹੀ ਹੈ ਤੇ ਸਿੱਖ ਨੌਜਵਾਨੀ ਬਰੂਦ ਦੇ ਢੇਰ ਤੇ ਬੈਠੀ ਭਰਾ ਮਾਰੂ ਜੰਗ ਵੱਲ ਵੱਧ ਰਹੀ ਹੈ। ਇਹਨਾਂ ਨੂੰ ਸੋਚਣਾ ਚਾਹੀਦਾ ਥੋੜਾ ਬਹੁਤਾ ਵੀ ਅਸੀਂ ਕੋਈ ਚੰਗੇ ਪੰਥਕ ਲੋਕ ਇਕੱਠੇ ਕਰਕੇ, ਇਹਨਾਂ ਨੌਜਵਾਨਾਂ ਨੂੰ ਇਕੱਠੇ ਕਰਕੇ ਇਹਨਾਂ ਦੀਆਂ ਗਲਤ ਫਹਿਮੀਆਂ ਦੂਰ ਕਰੀਏ, ਵਰਨਾ ਜੋ ਨਤੀਜਾ ਤੁਹਾਡੇ ਪਿੱਛੇ ਪਿਆ ਉਹੀ ਅੱਜ ਤੁਹਾਡੇ ਅੱਗੇ ਆਉਣ ਵਾਲਾ। ਉਹਦਾ ਫਿਰ ਫਾਇਦਾ ਕੌਣ ਚੱਕਦੇ ਆ? ਜਿਹੜੀ ਅੱਜ ਇਹਨਾਂ ਦੀ ਜਿਹੜੀ ਬਾਗੀਆਂ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਉਹ ਆਪਦੇ ਅੱਜ ਉੱਥੇ ਲਲਕਾਰੇ ਮਾਰ ਰਹੇ ਤੇ ਜੈਕਾਰੇ ਛੱਡ ਰਹੇ, ਉਹਦਾ ਕਾਰਨ ਇਹੀ ਹੈ ਨਾ ਵੀ ਇਹ ਆਪਸ ਵਿੱਚ ਇੰਨੇ ਪਾਟੇ ਹੋਏ ਨੇ ਤੇ ਉਹਦਾ ਫਿਰ ਫਾਇਦਾ ਤਾਂ ਇਹਨਾਂ ਲੋਕਾਂ ਨੇ ਚੱਕਣਾ ਹੀ ਆ। ਦੇਖ ਲਓ ਆ ਕੌਣ ਬੈਠੇ ਆ। ਅੱਜ ਉਹ ਹਾਲਾਤ ਹੋਏ ਪਏ ਆ ਵੀ ਇੱਕ ਪਾਪੀ ਨੂੰ ਦੂਜਾ ਪਾਪੀ ਨਿੰਦਿਆ ਕਰ ਰਿਹਾ ਤੇ ਉਹ ਸਿੰਪਥੀ ਲੈ ਰਿਹਾ। ਚੌਦਾਂ ਚ ਬੇਅਦਬੀ ਹੁੰਦੀ ਆ, ਪੱਚੀ ਤੱਕ ਤਾਂ ਇਹਨਾਂ ਦੇ ਕਿਸੇ ਦੀ ਜ਼ਬਾਨ ਨਹੀਂ ਖੁੱਲੀ, ਤੇ ਅੱਜ ਇਹ ਕਹਿੰਦੇ ਵੀ ਅਸੀਂ ਗੁਰੂ ਸਾਹਿਬ ਦੇ ਵੀ ਹਮਦਰਦ ਅਸੀਂ ਆ, ਅਕਾਲ ਤਖਤ ਸਾਹਿਬ ਦੇ ਵੀ ਅਸੀਂ ਆ। ਜਦੋਂ ਸੌਦਾ ਸਾਧ ਨੂੰ ਮਾਫ ਕੀਤਾ ਗਿਆ, ਗੋਲੀ ਚੱਲਦੀ ਆ, ਦੋ ਸਿੱਖ ਨੂੰ ਮਾਰੇ ਜਾਂਦੇ, ਉਦੋਂ ਤੱਕ ਇਹ ਸਾਰੇ ਚੁੱਪ ਰਹੇ, ਇਹ ਤਮਾਸ਼ਾ ਦੇਖਦੇ ਰਹੇ। ਅਸੀਂ ਅੱਜ ਵੀ ਕਹਿੰਦੇ ਵੀ ਅਕਾਲੀ ਦਲ ਨੇ ਬੇਅਦਬੀ ਨਹੀਂ ਕੀਤੀ, ਨਹੀਂ ਕਰਵਾਈ, ਪਰ ਕਰਨ ਵਾਲਿਆਂ ਨੂੰ ਆਪਦੀ ਹਿੱਕ ਨਾਲ ਲਾਇਆ, ਆਪਦੇ ਘਰਾਂ 'ਚ ਪੁਸ਼ਤ ਪਨਾਹੀ ਦਿੱਤੀ ਉਹਨਾਂ ਨੂੰ, ਉਹਨਾਂ ਨੂੰ ਸ਼ੈਲਟਰ ਦਿੱਤਾ ਬਹੁਤ ਵੱਡਾ, ਤੇ ਫਿਰ ਤੁਸੀਂ ਦੋਸ਼ੀ ਕਿਵੇਂ ਨਹੀਂ ਹੈਗੇ? ਹੁਣ ਦੋਸਤੋ ਹਰਮੰਦਰ ਸਿੰਘ ਦੇ ਕਤਲ ਤੋਂ, ਜਿਵੇਂ ਅੱਜ ਹਰੀਨੌ ਦੇ ਕਤਲ ਤੋਂ ਸ਼ੁਰੂ ਹੋਇਆ, ਉਸ ਵੇਲੇ ਦੇ ਇਹਨਾਂ ਦੇ ਕਿਰਦਾਰ, ਅਕਾਲੀਆਂ ਦੇ ਕਿਰਦਾਰ ਪਿੱਛੇ ਤੁਸੀਂ ਉਹਦੇ ਭਰਾ ਤੋਂ ਵੀ ਸੁਣ ਚੁੱਕੇ ਹੋ, ਤੇ ਆਹ ਇੱਕ ਪਿੰਕੀ ਦੀ ਸੁਣ ਲਿਓ, ਫਿਰ ਆਪਾਂ ਅੱਗੇ ਚੱਲਦੇ ਹਾਂ।
ਤੈਨੂੰ ਅਸੀਂ ਇੱਕ ਕਾਫੀ ਜਿਹੜਾ ਅਕਾਲੀ ਸੀਨੀਅਰ ਲੀਡਰ ਸੀ, ਉਹ ਸੈਣੀ ਸਾਹਿਬ ਕੋਲ ਵੀ ਜਾਂਦਾ ਹੁੰਦਾ ਸੀ, ਉਹ ਸੁਖਦੇਵ ਬੱਬਰ ਨੂੰ ਵੀ ਮਿਲਦਾ ਸੀ। ਇਹਨੇ ਇਸ ਗੱਲ ਦੀ ਜਾ ਕੇ ਜਿਹੜੀ ਗੱਲ ਕਲੀਅਰ ਕਰਤੀ ਵੀ ਵਾਕਈ ਸੁਖਦੇਵ ਬੱਬਰ ਇੱਥੇ ਫਿਰਦਾ, ਉਹ ਤੁਹਾਡੇ ਤੇ ਅਟੈਕ ਕਰਨਗੇ। ਉਹ ਮੈਨੂੰ ਲੱਗੇ ਕਹਿਣ ਵੀ ਮੇਰੇ ਘਰ 'ਚ ਸੋਲਾਂ ਦੇ ਬਾਹਰ
ਉਹ ਅਕਾਲੀ ਲੀਡਰ ਕਿਹੜਾ ਅੱਜ ਇਹਨਾਂ ਨਾਲ ਸਟੇਜ ਤੇ ਬੈਠਾ?
ਦਾ ਜੀਪ ਹੈ, ਉਹਨੇ ਕਾਰ ਸੇਵਾ ਵਾਲਾ ਚੋਲਾ ਪਾਇਆ ਸੁਖਦੇਵ ਬੱਬਰ ਨੇ।
ਉਹ ਬਾਦਲ ਨਹੀਂ, ਉੱਥੋਂ ਜਟਾਣਾ ਪਰਿਵਾਰ ਦਾ ਕਤਲ ਉਪਜਦਾ। ਇਹਨਾਂ ਲੋਕਾਂ ਨੇ ਇਨੋਸੈਂਟ ਪੁਲਿਸ ਮੁਲਾਜ਼ਮਾਂ ਦੇ ਕਤਲ ਕੀਤੇ, ਜਿਹੜੇ ਮੈਂ ਤੁਹਾਨੂੰ ਦੱਸ ਕੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਤੇ। ਜਿੱਥੇ ਅਸੀਂ ਖਾੜਕੂਆਂ ਦੇ ਪਰਿਵਾਰਾਂ ਦੇ ਕਤਲਾਂ ਦੀ ਨਿੰਦਿਆ ਕਰਦੇ, ਨਿਖੇਧੀ ਕਰਦੇ ਹਾਂ, ਪੁਲਿਸ ਮੁਲਾਜ਼ਮਾਂ ਦੇ ਪਰਿਵਾਰਾਂ ਦੇ ਵਿੱਚ ਵੀ ਉਹਨਾਂ ਦੀਆਂ ਅੱਸੀ ਅੱਸੀ ਸਾਲ ਦੀਆਂ ਬਜ਼ੁਰਗ ਮਾਂ, ਤਿੰਨ ਤਿੰਨ ਸਾਲ ਦੇ ਬੱਚੇ ਤੱਕ ਨਹੀਂ ਛੱਡੇ। ਉਹਨਾਂ ਦਾ ਕਸੂਰ ਕੀ ਸੀ? ਉਹਨਾਂ ਦਾ ਇੱਕ ਘਰ ਦਾ ਜੀ ਪੁਲਿਸ 'ਚ ਨੌਕਰੀ ਕਰਦਾ ਸੀ। ਕਿਹੜੇ ਰੈਂਕ ਤੇ ਸੀ? ਕੋਈ ਸਿਪਾਹੀ ਸੀ, ਕੋਈ ਹੌਲਦਾਰ ਸੀ। ਜਿੰਨੇ ਜਿਹੜੇ ਅਫਸਰਾਂ ਨੇ ਕੀਤਾ, ਜਿਹੜੇ ਆ ਵੱਡੇ ਖਾੜਕੂ ਬਾਈਕਾਟ ਕਰਨ ਵਾਲੀ ਧਿਰ, ਤਿੰਨ ਤਿੰਨ ਹਜ਼ਾਰ ਕਤਲਾਂ ਦੀ ਜ਼ਿੰਮੇਵਾਰੀ ਪੰਥਕ ਕਮੇਟੀ ਸੋਹਣ ਸਿੰਘ ਵਾਲੀ ਨੇ ਚੱਕੀ ਹੋਈ ਆ। ਬਿੱਟੂ ਹੋਣਾ ਦੇ ਗਰੁੱਪ ਨੇ, ਬਸਣ ਸਿੰਘ ਜਫਰਵਾਲ ਦੇ ਗਰੁੱਪ ਨੇ ਤਿੰਨ ਤਿੰਨ ਦੋ ਦੋ ਹਜ਼ਾਰ ਕਤਲ ਦੀ ਜ਼ਿੰਮੇਵਾਰੀ ਵਾਲੇ ਅੱਜ ਘਰਾਂ 'ਚ ਬੈਠੇ ਆ, ਤੇ ਜਿਹਨੇ ਕਿਸੇ ਨੇ ਦੋ ਕਤਲ, ਚਾਰ ਕਤਲ ਕੀਤੇ, ਉਹ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਹੋਏ ਆ। ਇਹ K P S Gill ਨੇ ਇਹਨਾਂ ਨੂੰ ਆਪਣੇ ਨਾਲ ਬੁੱਚੜ ਕਿਵੇਂ ਬਣਾਇਆ? ਉਹ ਉਸ ਵੇਲੇ ਨੌਜਵਾਨਾਂ ਦਾ ਸ਼ਿਕਾਰ ਕਰਨ ਦੇ ਵਿੱਚ ਕੋਈ ਧਿਰ ਰਹਿ ਗਈ ਜਿਹੜੀ, ਉਹ ਮੈਨੂੰ ਦੱਸਿਓ। ਬੀਕੇਯੂ ਲੱਖੋਵਾਲ ਦਾ ਕਿਰਦਾਰ ਆ ਗਿਆ, ਸਭ ਤੋਂ ਵੱਡਾ ਸੰਦ ਸਾਬਤ ਹੋਇਆ, ਕਿਉਂਕਿ ਉਹਨਾਂ ਦੇ ਕੇਡਰ ਦੇ ਵਿੱਚ ਪਿੰਡਾਂ 'ਚ ਜਿਹੜੇ ਸਿੱਖ ਕਿਸਾਨ ਆ, ਉਹ ਅੱਜ ਵੀ ਜਿਹੜੀਆਂ ਕਿਸਾਨ ਯੂਨੀਅਨ ਨਾਲ ਜੁੜੇ ਹੋਏ ਨੇ। ਅੱਜ ਵੀ ਉਹਨਾਂ ਦੇ ਬਦਲਦੇ ਰੂਪ ਸਾਡੇ ਵਿੱਚ ਘੁਸਪੈਠ ਕੀਤੇ ਹੋਏ ਆ। ਇਸੇ ਕਰਕੇ ਸਾਡੀ ਕੋਈ ਪੇਸ਼ ਨਹੀਂ ਜਾ ਰਹੀ। ਦੂਜੀ ਸਾਡੀ ਵੱਡੀ ਗਲਤੀ, ਜਦੋਂ ਸਾਡੇ ਲੀਡਰ ਜਿਹੜੇ ਕਮਜ਼ੋਰ, ਲਾਲਚੀ, ਕੁਰਸੀ ਦੇ ਭੁੱਖੇ, ਇਹ ਇਹ ਜੱਫਾ ਮਾਰਿਆ ਪਾਰਟ ਤੇ ਇਹਨਾਂ ਇਹਨਾਂ ਪਾਰਟੀਆਂ ਨੂੰ, ਉਦੋਂ ਸਾਡੀ ਕੌਮ ਦਾ ਤੇ ਨੌਜਵਾਨੀ ਦਾ ਘਾਣ ਹੋਇਆ। ਜਿਵੇਂ ਅੱਜ ਗੁਰਪ੍ਰੀਤ ਹਰੀਨੌ ਤੋਂ ਸ਼ੁਰੂ ਹੋ ਗਿਆ, ਤੇ ਅੱਜ ਜਿਹੜਾ ਅੰਮ੍ਰਿਤਪਾਲ ਦਾ ਪਿਓ ਤੇ ਸਰਬਜੀਤ ਵਰਗੇ ਜਿਹੜੀ ਇਸ ਵੇਲੇ ਨਖਿੱਧ ਜਿਹੜਾ ਜਿਹੜਾ ਰੋਲ ਨਿਭਾ ਰਹੇ ਆ। ਜੇ ਤੁਹਾਥੋਂ ਨਹੀਂ ਸਾਂਭ ਰਿਹਾ, ਤੁਹਾਨੂੰ ਇੱਕ ਗੁਨਾਹਗਾਰ ਬੰਦਾ ਜਿਹੜਾ ਗੁਰੂ ਦੀ ਬੇਅਦਬੀ ਦਾ ਗੁਨਾਹਗਾਰ ਆ, ਜਿਹੜਾ ਪੰਜਾਬ ਦੇ ਲੋਕਾਂ ਦਾ ਗੁਨਾਹਗਾਰ ਆ, ਪੰਜਾਬ ਦੇ ਪੁੱਤਾਂ ਦਾ ਗੁਨਾਹਗਾਰ ਆ, ਪੰਜਾਬ ਦੀਆਂ ਮਾਵਾਂ ਦਾ ਗੁਨਾਹਗਾਰ ਆ, ਜਿਨ੍ਹਾਂ ਦੇ ਰਗਾਂ ਰਗਾਂ 'ਚ ਬੱਚਿਆਂ ਦੇ ਨਸ਼ਾ ਵੜਿਆ ਤੇ ਸਿਵਿਆਂ ਬਲਦੇ ਸਿਵਿਆਂ ਦਾ ਗੁਨਾਹਗਾਰ, ਦੋ ਪ੍ਰੈਸ ਕਾਨਫਰੰਸਾਂ ਕਰਕੇ ਤੁਹਾਨੂੰ ਤੁਹਾਨੂੰ ਅੱਗੇ ਲਾਈ ਫਿਰਦਾ, ਤੇ ਅੱਜ ਤੁਸੀਂ ਲੁਕਦੇ ਫਿਰਦੇ, ਹਫਤਾ ਹੋ ਗਿਆ ਪੱਤਰਕਾਰਾਂ ਤੋਂ ਲੁਕਦੇ ਫਿਰਦੇ ਹੋ। ਤੁਸੀਂ ਜਿੱਤੇ ਹੋ ਬੀਬੀ ਖਾਲੜਾ ਦੇ ਕਰਕੇ, ਲੋਕਾਂ ਨੇ ਮਿਹਣਾ ਲਾਇਆ ਬੀਬੀ ਖਾਲੜਾ ਦਾ, ਜਸਵੰਤ ਸਿੰਘ ਖਾਲੜਾ ਦਾ। ਰੱਬ ਦੇ ਵਾਸਤੇ ਨਾ ਬਰੂਦ ਦੀ ਢੇਰੀ ਤੇ ਨੌਜਵਾਨਾਂ ਨੂੰ ਬਿਠਾਓ, ਤੁਸੀਂ ਨਹੀਂ ਸੰਭਾਲ ਸਕਦੇ। ਬੀਬੀ ਖਾਲੜਾ ਨੂੰ ਜਥੇਬੰਦੀ ਸੌਂਪ ਦਿਓ, ਅਸੀਂ ਵੀ ਤੁਰ ਪਾਂਗੇ, ਸਾਡਾ ਵੀ ਜਿਹੜਾ ਹੈਗਾ ਮਾੜਾ ਮੋੜ ਕੋਈ ਹੈਗਾ ਬਹਿ ਕੇ ਕਰ ਲਾਂਗੇ। ਜਾਂ ਪੰਥ ਦੇ ਲੋਕ ਅੱਗੇ ਆਓ, ਪੰਥ ਦੇ ਨੌਜਵਾਨੋ ਬਚਾ ਲਓ ਆਪਦੀ ਨੌਜਵਾਨੀ ਨੂੰ। ਪਿਛਲਾ ਰਿਜ਼ਲਟ ਤੁਹਾਡੇ ਸਾਹਮਣੇ ਪਿਆ।
ਹੁਣ ਜਿਹੜੇ ਇਹ ਕਹਿੰਦੇ ਸੀ ਵੀ ਭਾਈ ਅਮਰੀਕ ਸਿੰਘ ਦਾ ਤੇ ਫੈਡਰੇਸ਼ਨ ਦੇ ਕਤਲ ਜਾਇਜ਼ ਸੀ, ਕਿੰਨਿਆਂ ਗਰੁੱਪਾਂ ਨੇ ਨਿਖੇਧੀ ਕੀਤੀ, ਉਹ ਹੁਣ ਤੁਸੀਂ ਆਪਦੀਆਂ ਅੱਖਾਂ ਨਾਲ ਪੜ੍ਹ ਲਿਓ। ਭਾਈ ਹਰਜਿੰਦਰ ਸਿੰਘ ਜਿੰਦਾ ਦੀ ਚਿੱਠੀ ਆ ਪੜ੍ਹ ਲਓ। ਉਹ ਆਂਹਦੇ ਅਸੀਂ ਖੂਨ ਦੇ ਹੰਝੂ ਰੋਏ। ਆ ਦੋ ਪੇਜਾਂ ਤੇ ਉਹਨਾਂ ਨੇ ਚਿੱਠੀ ਲਿਖੀ ਆ ਜਿਹੜੀ ਆ ਮੇਰੇ ਕੋਲ ਪਈਆਂ ਇਹ। ਸੁਖਦੇਵ ਸਿੰਘ ਸੁੱਖਾ, ਹਰਜਿੰਦਰ ਸਿੰਘ ਜਿੰਦਾ, ਉਸ ਤੋਂ ਬਾਅਦ ਗਜਿੰਦਰ ਸਿੰਘ ਦਲ ਖਾਲਸਾ। ਹੁਣ ਜਿਹੜੇ ਮੈਨੂੰ ਕਹਿੰਦੇ ਸੀ ਵੀ ਤੂੰ ਮਨਜੀਤ ਸਿੰਘ ਸੰਧੂ ਨੂੰ ਬਦਨਾਮ ਕਰੀ ਜਾਂਦਾ, ਵੀ ਉਹਦਾ ਸੰਧੂ ਦੇ ਕਤਲ ਨਾਲ ਕੀ ਸੰਬੰਧ ਆ, ਆ ਪੰਜਵੜ ਦੇ ਵੱਲੋਂ ਬਿਆਨ ਲੱਗਿਆ ਹੋਇਆ, ਤਾਂ ਪੜ੍ਹ ਲਓ, ਆ ਦਿਓ ਜਵਾਬ। ਪੰਦਰਾਂ ਦਿਨ ਪਹਿਲਾਂ ਮਨਜੀਤ ਸਿੰਘ ਨਾਲ ਹਰਮੰਦਰ ਸਿੰਘ ਸੰਧੂ ਦੇ ਕਤਲ ਦੀ ਵਿਉਂਤ ਬਣ ਚੁੱਕੀ ਸੀ ਕਿ ਖਾਲਸਾ ਪੰਚਾਇਤਾਂ ਪਿੰਡਾਂ 'ਚ ਨਾ ਬਣ ਜਾਣ, ਉਹਦਾ ਐਲਾਨ ਨਹੀਂ ਹੋਣ ਦੇਣਾ, ਕਿਉਂਕਿ ਇਹਨਾਂ ਬਿੱਲੀ ਇਹਦੀ ਇਹਦੇ ਮਨਜੀਤ ਸਿੰਘ ਦੀ ਹਉਮੈ ਦੇ ਵਿੱਚ ਤੇ ਉਹ ਲੌਂਗੋਵਾਲ ਨਾਲ ਸਮਝੌਤਾ ਕਰ ਗਏ ਸੀ। ਉਸ ਤੋਂ ਅੱਗੇ ਫਿਰ ਇਹ ਧਿਰ ਉਹਨਾਂ ਨੇ ਬਾਈਕਾਟ ਵਾਸਤੇ ਵਰਤੀ ਤੇ ਨੌਜਵਾਨਾਂ ਦਾ ਜਿਹੜਾ ਸ਼ਿਕਾਰ ਖੇਡਿਆ ਗਿਆ। ਥਾਣਿਆਂ ਦੇ ਵਿੱਚ ਕੋਈ ਬਜ਼ੁਰਗ ਨਹੀਂ ਵੇਖਿਆ ਗਿਆ, ਕੋਈ ਮਾਂ ਨਹੀਂ ਦੇਖੀ ਗਈ, ਕੋਈ ਧੀ ਨਹੀਂ ਦੇਖੀ ਗਈ। ਉਹਦੇ ਗੁਨਾਹਗਾਰ ਇਹ ਸਾਰਾ ਬਾਦਲ ਟੋਲਾ ਜਿਹੜਾ ਬਾਦਲ ਦੇ ਲਾਣੇ 'ਚ ਇਹ ਵੀ ਲੋਕ ਬੈਠੇ ਨੇ, ਜਿਹੜੇ ਕਿਸਾਨ ਆਗੂ ਵੀ ਲੱਖੋਵਾਲ ਵਰਗੇ ਬੈਠੇ ਨੇ, ਇਹ ਸਾਰੇ ਤੁਹਾਡੇ ਕਾਤਲ ਆ। ਉਸ ਵੇਲੇ ਡੇਰੇਦਾਰ, ਉਸ ਵੇਲੇ ਦੇ ਪੱਤਰਕਾਰ, ਉਸ ਵੇਲੇ ਦੇ ਬੁੱਧੀਜੀਵੀ, ਕਾਂਗਰਸੀ ਤੇ ਅਕਾਲੀ ਤੇ ਕਾਮਰੇਡ, ਇਹ ਸਾਰੇ KPS ਗਿੱਲ ਦੀ ਝੋਲੀ 'ਚ ਪਏ ਹੋਏ ਸੀ, ਝੋਲੀ ਚੱਕ ਸੀ ਉਸ ਵੇਲੇ ਉਸਦੇ। ਬੇਅੰਤ ਸਿੰਘ ਦੀ ਸਰਕਾਰ ਬਣਾਉਣ ਦੇ ਵਿੱਚ ਇਹਨਾਂ ਲੋਕਾਂ ਦਾ ਬਹੁਤ ਵੱਡਾ ਰੋਲ ਸੀ। ਪੰਜਾਬ ਦੇ ਲੋਕਾਂ ਨੇ ਫਿਰ ਵੀ ਇਹਨਾਂ ਦਾ ਬਾਈਕਾਟ ਮੰਨ ਲਿਆ। ਪੰਜਾਹ ਪੰਜਾਹ ਵੋਟਾਂ ਲੈ ਕੇ ਐਮਐਲਏ ਮਿਨਿਸਟਰ ਬਣ ਕੇ ਕਿਵੇਂ ਫਿਰ ਧੂਹ ਕੱਢ ਦਿੱਤੀ ਉਹਨਾਂ ਨੇ ਨੌਜਵਾਨੀ ਦੀ ਤੇ ਸਾਡੀ ਲੱਕ ਤੋੜਤਾ ਜੇ। ਬੇਅੰਤ ਸਿੰਘ ਦਾ ਕਤਲ ਉਸੇ ਚੀਜ਼ ਚੋਂ ਉਪਜਿਆ। ਜਿੰਨੇ ਫੈਡਰੇਸ਼ਨ ਦੇ ਆਗੂ ਸੀ, ਜਿੰਨੇ ਖਾਲਸਾ ਖਾਲਿਸਤਾਨ ਦੇ ਲਈ ਵੋਟ ਤੰਤਰ ਦੀ ਵਰਤੋਂ ਕਰਨੀ ਚਾਹੁੰਦੇ ਸੀ, ਉਹ ਚੁਣ ਚੁਣ ਕੇ ਬਾਅਦ ਚ ਮਾਰੇ। ਇਹ ਤਿੰਨ ਤਿੰਨ ਹਜ਼ਾਰ ਕਤਲਾਂ ਵਾਲੇ ਕਿਵੇਂ ਬੈਠੇ ਆ? ਗੁਰਜੀਤ ਸਿੰਘ ਝੋਕ ਹਰੀਹਰ ਫੈਡਰੇਸ਼ਨ ਦਾ ਪ੍ਰਧਾਨ, ਉਹ ਪਾਕਿਸਤਾਨ ਚਲਾ ਜਾਂਦਾ ਇੱਥੋਂ। ਉੱਥੋਂ ਦਲਜੀਤ ਸਿੰਘ ਬਿੱਟੂ ਕਿਵੇਂ ਉਹ ਉਹਦੀ ਜਲੀਲ ਕਰਦਾ, ਕਿਵੇਂ ਉੱਥੋਂ ਉਹਨੂੰ ਮੋੜਿਆ। ਤੇ ਉਹ ਕਹਿ ਕੇ ਆਇਆ ਸੀ, ਕਹਿੰਦਾ ਹੁਣ ਮੇਰੀ ਸਚਾਈ ਮੇਰੀ ਮੌਤ ਹੀ ਪੂਰੀ, ਕਿਉਂਕਿ ਸਾਡੇ ਚ ਇੱਕ ਇਹ ਆਦਤ ਆ ਨਾ, ਸਾਨੂੰ ਕੋਈ ਵੀ ਸਚਾਈ ਹੈ ਜਿਹੜੀ ਉਹ ਮਰ ਕੇ ਦੇਣੀ ਪੈਂਦੀ ਹੈ। ਸੱਚ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਵਾਸਤੇ ਮਰਨਾ ਜ਼ਰੂਰੀ ਆ, ਇਹ ਸਾਡੀ ਰਵਾਇਤ ਹੈ। ਹੁਣ ਇਹ ਪੰਜਵੜ ਦਾ ਲਿਖਤੀ ਪੜਤੀ ਬਿਆਨ ਆ।
ਹੁਣ ਇਦੋਂ ਅੱਗੇ ਆ ਜਾਓ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਕਤਲ ਇਹ ਲੜੀ 'ਚ ਹੀ ਜੁੜਦਾ। ਉਹ ਚ ਅੱਗੇ ਲਿਜਾ ਕੇ ਤੁਹਾਨੂੰ ਮੈਂ ਕੜੀ ਨਾਲ ਕੜੀ ਜੋੜ ਕੇ ਅੱਜ ਸਬੂਤਾਂ ਨਾਲ ਜ਼ਾਹਰ ਕਰੂੰਗਾ ਸਾਰਾ ਕੁਝ। ਇਹ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਉਸ ਵੇਲੇ ਦਾ ਬਿਆਨ। All India Sikh Student Federation ਦੇ ਜਨਰਲ ਸਕੱਤਰ ਭਾਈ ਹਰਮੰਦਰ ਸਿੰਘ ਸੰਧੂ ਦੇ ਕਾਤਲਾਂ ਨੂੰ ਚੈਲੰਜ, ਬੁੱਕਲ ਦੇ ਸੱਪਾਂ ਦੀਆਂ ਸਿਰੀਆਂ ਨੱਪਾਂਗੇ। ਇਹ ਬਿਆਨ ਹੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਉਹਨਾਂ ਦੀ ਸ਼ਹੀਦੀ ਦਾ ਕਾਰਨ ਬਣਦਾ। ਤੇ ਬਾਬਾ ਮਾਨੋ ਚਾਹਲ ਕਹਿੰਦੇ ਖਾੜਕੂ ਵਿਚਾਰਧਾਰਾ ਵਾਲੇ ਸਿੰਘਾਂ ਦੇ ਕਾਤਲ ਤੇ ਪੰਥ ਦੇ ਗੱਦਾਰ ਹਨ। ਇਹ ਬਾਬਾ ਮਾਨੋ ਚਾਹਲ ਵੱਲੋਂ। ਹਰਜਿੰਦਰ ਸਿੰਘ ਜਿੰਦਾ, ਬਾਬਾ ਮਾਨੋ ਚਾਹਲ, ਸਿੱਖ ਪਟ youth federation U K, Babbar Khalsa international Harmandar Singh Sandhu ਦੇ ਕਾਤਲ ਦੀ ਨਿਖੇਧੀ ਕਰਦੀ ਆ, ਇਹਨਾਂ ਨੂੰ ਸਰਕਾਰੀ ਸਾਬਤ ਕਰਦੀ ਆ। ਦਲਜੀਤ ਸਿੰਘ ਬਿੱਟੂ ਇੱਥੇ ਕੀ ਕਹਿੰਦਾ? ਉਸ ਤੋਂ ਬਾਅਦ ਬਾਬਾ ਜੋਗਿੰਦਰ ਸਿੰਘ ਦੀ ਬਰਸੀ ਤੇ ਦਲਜੀਤ ਸਿੰਘ ਬਿੱਟੂ ਜਾਂਦਾ, ਉੱਥੇ ਰੋਡਿਆਂ ਦੇ ਨੌਜਵਾਨਾਂ ਨੇ ਰੌਲਾ ਪਾ ਲਿਆ। ਇਹਨੂੰ ਉੱਥੇ ਭਾਈ ਜਸਵੀਰ ਸਿੰਘ ਰੋਡੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਕੈਪਟਨ ਸਾਹਿਬ ਦੀ ਚੰਦਰ ਬਿਠਾਇਆ। ਇਹ ਮੰਨਿਆ ਵੀ ਹਰਮੰਦਰ ਸਿੰਘ ਸੰਧੂ ਦੀ, ਚਮਕੌਰ ਸਿੰਘ ਰੋਡੇ, ਸੱਕਾਂ ਵਾਲੀ, ਭੋਲੇ, ਜਿੰਨੇ ਵੀ ਫੈਡਰੇਸ਼ਨ ਦੇ ਮੁੰਡੇ ਨੌਜਵਾਨ ਇਹ ਮਾਰੇ ਆ, ਇਹ ਸਾਡੀ ਬਹੁਤ ਵੱਡੀ ਭੁੱਲ ਸੀ ਤੇ ਸਾਨੂੰ ਅੱਜ ਬਹੁਤ ਵੱਡਾ ਪਛਤਾਵਾ। ਉਹ ਕਹਿੰਦੇ ਫਿਰ ਇਹ ਗੱਲ ਸਟੇਜ ਤੇ ਬੋਲ। ਬਾਬਾ ਜੋਗਿੰਦਰ ਸਿੰਘ ਦੀ ਬਰਸੀ ਦੀ ਸਟੇਜ ਤੇ ਬਿੱਟੂ ਇਹ ਗੱਲ ਬੋਲਿਆ ਵੀ ਇਹ ਕਤਲ ਸਾਡੀ ਵੱਡੀ ਭੁੱਲ ਸੀ, ਅੱਜ ਅਸੀਂ ਇਹਨਾਂ ਦਾ ਪਛਤਾਵਾ ਕਰਦੇ ਹਾਂ, ਇਹ ਸਾਥੋਂ ਕਤਲ ਜਿਹੜੇ ਬਹੁਤ ਵੱਡੀ ਗਲਤੀ ਨਾਲ ਹੋਏ। ਹਰਮੰਦਰ ਸਿੰਘ ਸੰਧੂ ਤੇ ਅੱਕਾਂ ਵਾਲੇ ਅੱਕਾਂ ਵਾਲੀ ਦੇ ਕਤਲਾਂ ਦੀ ਮਾਨੋ ਚਾਹਲ ਵੱਲੋਂ ਨਿਖੇਧੀ। ਹੁਣ ਤੁਸੀਂ ਅੱਗੇ ਆ ਜਾਓ, ਬਾਬਾ ਠਾਕਰ ਸਿੰਘ ਵੱਲੋਂ ਚਾਰ ਖਾੜਕੂ ਜਥੇਬੰਦੀਆਂ ਦੀ ਨਿਖੇਧੀ, ਕਾਤਲਾਂ ਦੇ ਪਰਿਵਾਰ ਨਹੀਂ ਬਖਸ਼ਾਂਗੇ, ਕਿਉਂਕਿ ਚਾਰ ਜਥੇਬੰਦੀਆਂ ਨੇ ਹਰਮੰਦਰ ਸਿੰਘ ਸੰਧੂ ਦੇ ਕਤਲ ਦੀ ਜ਼ਿੰਮੇਵਾਰੀ ਲਈ ਸੀ। ਬਿੱਟੂ ਧੜਾ, ਲਿਬਰੇਸ਼ਨ ਫੋਰਸ ਜਾਂ ਬੁੱਧ ਸਿੰਘ ਵਾਲਾ, ਪੰਜਵੜ ਤੇ ਫੈਡਰੇਸ਼ਨ। ਆ ਲਓ, ਇਹ ਬਾਬਾ ਠਾਕਰ ਸਿੰਘ ਦਾ ਬਿਆਨ ਹੈ। ਹੁਣ ਬਾਬਾ ਠਾਕਰ ਸਿੰਘ ਇੱਕ ਪਾਸੇ ਇਹਨਾਂ ਨਾਲ ਹੈ, ਇੱਕ ਪਾਸੇ ਉਹਨਾਂ ਨਾਲ ਹਮਦਰਦੀ ਜਤਾ ਰਿਹਾ। ਬਾਬਾ ਠਾਕਰ ਸਿੰਘ ਕੋਈ ਸਟੈਂਡ ਹੀ ਨਹੀਂ ਆਪਣਾ ਸਪਸ਼ਟ ਕਰ ਸਕਿਆ। ਇਹ ਚਿੱਠੀ ਦੇ ਦੋਨੇ ਪਾਰਟ ਆ ਗਏ ਸਾਹਮਣੇ, ਵੀ ਪੜ੍ਹ ਲਿਓ ਕਿਉਂਕਿ ਅੱਗੇ ਛੋਟੀ ਲਿਖਾਈ ਸੀ। ਇਹ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ ਵੱਲੋਂ ਹਰਮੰਦਰ ਸਿੰਘ ਸੰਧੂ ਦੇ ਹੋਏ ਕਤਲ ਸੰਬੰਧੀ ਲਿਖੀ ਗਈ ਚਿੱਠੀ ਆ। ਹੁਣ ਉਸ ਤੋਂ ਅੱਗੇ ਆ ਜਾਓ, ਇੱਕ ਸਭ ਤੋਂ ਵੱਧ ਪੜ੍ਹਿਆ ਲਿਖਿਆ ਖਾੜਕੂ ਡਾਕਟਰ ਗੁਰਨਾਮ ਸਿੰਘ ਬੁੱਟਰ, ਉਹ ਵੀ ਹਰਮੰਦਰ ਸਿੰਘ ਸੰਧੂ ਦੇ ਕਤਲ ਦੀ ਨਿਖੇਧੀ ਕਰਦਾ। ਤੇ ਅੱਜ ਉਹ ਕਿੰਨਾ ਦੂਰ ਅੰਦੇਸ਼ੀ ਮੁੰਡਾ ਸੀ, ਕਿੰਨਾ ਉਹ ਦੂਰ ਅੰਦੇਸ਼ੀ ਨੌਜਵਾਨ ਸੀ, ਉਹ ਐਮਬੀਬੀਐਸ ਡਾਕਟਰ ਸੀ। ਅੱਜ ਉਹਦਾ class fellow Sardar Sukhbir Singh Sandhu I A S, ਐਡੀਸ਼ਨਲ ਚੋਣ ਕਮਿਸ਼ਨਰ ਭਾਰਤ ਸਰਕਾਰ ਦਾ ਅਹੁਦਾ ਸੰਭਾਲਿਆ ਅੱਜ ਉਹਨੇ। ਡਾਕਟਰ ਗੁਰਨਾਮ ਸਿੰਘ ਬੁੱਟਰ ਦਾ ਕਲਾਸ ਫੈਲੋ ਸੀ। ਇਹ ਸਨ ਭਾਈ ਡਾਕਟਰ ਗੁਰਨਾਮ ਸਿੰਘ ਬੁੱਟਰ। ਇਹਨਾਂ ਨੇ ਵੀ ਉਹਦੇ ਕਤਲ ਦੀ ਨਿਖੇਧੀ ਕੀਤੀ। ਇਹ ਪਰਿਵਾਰ ਅੱਜ ਕਿਹੜੀ ਧੂੜ ਦੇ ਵਿੱਚ ਨੱਪੇ ਗਏ, ਜਿਨ੍ਹਾਂ ਦੇ ਭਰਾਵਾਂ ਨੇ, ਜਿਨ੍ਹਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਇੱਕ ਸੱਚਾ ਸੰਘਰਸ਼ ਲੜਿਆ, ਪੰਜਾਬ ਦੀ ਨੌਜਵਾਨੀ ਨੂੰ ਜਿਹੜੀ ਬਾਅਦ ਵਿੱਚ ਇਹਨਾਂ ਦਾ ਸ਼ਿਕਾਰ ਖੇਡਿਆ ਗਿਆ, ਉਸ ਨੌਜਵਾਨੀ ਨੂੰ ਇੱਕ ਸਿਆਸਤ ਵੱਲ ਤੋਰਨ ਦਾ ਯਤਨ ਸੀ ਇਹਨਾਂ ਦਾ। ਕਿਉਂਕਿ ਜਦੋਂ ਇਹ ਫਿਰ ਸਾਰਾ ਟੋਲਾ ਬੇਅੰਤ ਸਿੰਘ ਤੋਂ ਬਾਅਦ ਪਾਵਰ ਚ ਆਉਂਦਾ, ਫਿਰ ਕਿਵੇਂ ਫੈਡਰੇਸ਼ਨ ਦਾ ਖਾਤਮਾ, ਕਿਵੇਂ ਐਸ ਓ ਆਈ ਵਰਗੀਆਂ ਕ੍ਰਿਮੀਨਲ ਨੌਜਵਾਨ ਬਣਾ ਕੇ ਇਹਨਾਂ ਨੇ ਤੁਹਾਡੇ ਸਾਹਮਣੇ ਪੇਸ਼ ਕੀਤੇ, ਉਹ ਸਾਰਾ ਇੱਥੋਂ ਵਰਤਾਰਾ ਸ਼ੁਰੂ ਹੋਇਆ। ਕਿਉਂਕਿ ਸਾਡੀ ਕੌਮ ਦੇ ਵਿੱਚ ਕਿਸੇ ਅਕਲਮੰਦ ਬੰਦੇ ਦਾ ਕੰਮ ਹੀ ਨਹੀਂ। ਫਿਰ ਆਪਸ ਦੇ ਵਿੱਚ ਇਹਨਾਂ ਬੁੱਚੜਾਂ ਨੇ ਪੁਲਿਸ ਦੇ ਪਰਿਵਾਰ ਮਰਾਏ, ਖਾੜਕੂਆਂ ਦੇ ਪਰਿਵਾਰ ਮਰਾਏ। ਮੈਂ ਇੱਥੇ ਦੋ ਤਿੰਨ ਪਰਿਵਾਰ ਮੇਰੇ ਪਿੰਡ ਦੇ ਨੇੜੇ ਨੇੜੇ ਮਾਰੇ ਗਏ। ਪੰਡੋਰੀ ਖੱਤਰੀਆਂ ਇੱਕ ਮੁੰਡੇ ਤੇ ਮੁਖਬਰੀ ਦਾ ਦੋਸ਼ ਲਾ ਕੇ ਉਹਨਾਂ ਦੇ ਸਾਰਾ ਪਰਿਵਾਰ ਮਾਰਿਆ, ਇੱਕ ਤਿੰਨ ਸਾਲ ਦਾ ਬੱਚਾ ਬਚਿਆ। ਚੜਿੱਕ ਯਾਦੂ ਜਿਨ੍ਹਾਂ ਦੇ ਘਰੇ ਰਹਿੰਦਾ ਰਿਹਾ, ਉਹਨਾਂ ਦਾ ਹੀ ਪਰਿਵਾਰ ਮਾਰਿਆ। ਤਿੰਨ ਸਾਲ ਦੀ ਮਰੀ ਹੋਈ ਮਾਂ ਦਾ ਦੁੱਧ ਚੁੰਘ ਰਹੀ ਬੱਚੀ ਪੁਲਿਸ ਨੇ ਜਾ ਕੇ ਚੁੱਕੀ ਉੱਥੋਂ। ਕਾਲਗੀ ਵਾਲੇ ਪਿੰਡ ਮਹਾਜਨ ਪਰਿਵਾਰ ਜਿਹਦੇ ਘਰੇ ਇਹ ਰਹਿੰਦੇ ਰਹੇ ਖਾੜਕੂ, ਸਾਰਾ ਪਰਿਵਾਰ ਮਾਰਿਆ, ਉਹਨਾਂ ਦਾ ਨੂਣ ਖਾਧਾ, ਨੂਣ ਖਾ ਕੇ ਹਰਾਮ ਕੀਤਾ, ਜਿੱਥੋਂ ਇਹਨਾਂ ਦੇ ਖਿਲਾਫ ਲੋਕ ਹੋਏ ਖੜੇ। ਇੱਕ ਚੌਕੀਦਾਰ ਦਾ ਪਰਿਵਾਰ ਰਾਤ ਨੂੰ ਗੋਲੀ ਦੀ ਆਵਾਜ਼ ਸੁਣ ਕੇ ਬਾਹਰ ਨਿਕਲਿਆ, ਉਹਦੇ ਦੋ ਪੈਗ ਲੱਗੇ ਸੀ, ਉਹਦਾ ਕੌਣ ਹੋ ਤੁਸੀਂ? ਉੱਥੋਂ ਬਰਸਟ ਮਾਰਿਆ, ਉਹਦੀ ਨੂੰਹ ਦੇ ਵੱਜ ਗਿਆ। ਉਹਦੀ ਨੂੰਹ ਜਿਹੜੀ ਨੌਵੇਂ ਮਹੀਨੇ ਦੇ ਵਿੱਚ ਸੀ, ਬੱਚਾ ਹੋਣ ਵਾਲਾ ਸੀ, ਤਿੰਨ ਗੋਲੀਆਂ ਪੇਟ 'ਚ ਵੱਜੀਆਂ, ਪਾੜ ਕੇ ਨਿਕਲ ਗਈਆਂ, ਬੱਚਾ ਬਾਹਰ ਡਿੱਗ ਪਿਆ ਨਿਕਲ ਕੇ ਪੇਟ ਦੇ ਵਿੱਚੋਂ। ਇਹੋ ਜਿਹੇ ਪਾਪ ਸਿੱਖ ਕਰ ਸਕਦਾ? ਇਹ ਫਿਰ ਇਹ ਅੰਤ ਦੀ ਨਿਸ਼ਾਨੀ ਸੀ। ਫਿਰ ਜਿਹੜੀ ਤੁਹਾਡੀ ਅਗਲੀ ਕੜੀ ਸ਼ੁਰੂ ਹੁੰਦੀ ਆ, ਜਿਹਦੇ 'ਚ ਤੁਹਾਨੂੰ ਅੱਗੇ ਦੱਸ ਹਟਿਆ, ਬੁੱਧੀਜੀਵੀ, ਪੱਤਰਕਾਰ, ਇਹ ਸਾਰੇ ਉਸ ਵੇਲੇ ਉਹਦੇ ਪਾਲਤੂ ਬਣੇ ਹੋਏ ਸੀ। ਤੇ ਆ ਜਿਹੜੇ ਹੁਣ ਨਚਾਰ ਜਿਹੜੇ ਦੋ ਤਿੰਨ ਆ ਸਿੰਗਰ ਜੇ, ਹੁਣ ਉਹਦੇ ਮਰਨ ਤੋਂ ਬਾਅਦ ਆ ਬੜੇ ਲੋਕਾਂ ਦੇ ਵਿੱਚ ਆਪਦਾ ਮਸੋਸਿਆ ਮੂੰਹ ਲੈ ਕੇ ਬੈਠੇ ਆ। ਇਹ ਉਹ ਬੇਸ਼ਰਮ ਨੇ ਜਿਹੜੇ ਉਹਦੇ ਅੱਗੇ ਨੱਚਦੇ ਸੀ ਰਾਤ ਨੂੰ, ਤੇ ਜਦੋਂ ਕਿਸੇ ਵੀ ਜ਼ਿਲ੍ਹੇ 'ਚ ਠਹਿਰਦਾ ਸੀ ਤੇ ਲੇਡੀ ਕਾਂਸਟੇਬਲਾਂ ਗੈਰ ਹਾਜ਼ਰ ਹੋ ਜਾਂਦੀਆਂ ਸੀ। ਫਿਰ ਜਿਹੜੀਆਂ ਕੋਈ ਸ਼ਰਾਬ ਵੇਚਦੀਆਂ ਸੀ ਨਜਾਇਜ਼, ਕੋਈ ਪੋਸਤ ਵੇਚਦੀਆਂ ਹੁੰਦੀਆਂ ਸੀ, ਕੋਈ ਇਹੋ ਜਿਹੀਆਂ ਜਨਾਨੀਆਂ, ਉਹਨਾਂ ਦੀ ਕਿਸੇ ਦੀ ਸੋਹਣੀ ਕੁੜੀ ਨੂੰ ਧੀ ਕਿਵੇਂ ਨਾ ਕਿਵੇਂ ਡਰਾਵੇ ਡਰੂਵੇ ਦੇ ਕੇ ਇਹਦੇ ਕੋਲੇ ਲਿਆਉਣੀ। ਇਹ ਦੱਲੇ ਦੱਲ ਪੁਣਾ ਕਰਦੇ ਸੀ, ਵਾਜੇ ਵਜਾਉਂਦੇ ਸੀ। ਉਹ ਉੱਥੇ ਮੱਸੇ ਰੰਗੜ ਵਾਲਾ ਰੋਲ ਚੱਲਦਾ ਸੀ, ਫਿਰ ਉਹ ਰਾਤ ਨੂੰ ਚੀਕਾਂ ਪਾਉਂਦਾ ਸੀ, ਉਹਨੂੰ ਚੀਕਾਂ ਵਾਲਾ ਬਾਬਾ ਤਾਂ ਕਹਿੰਦੇ ਸੀ। ਉਹਨੇ ਤਾਂ ਸਾਡੇ ਇੱਕ ਦੋ ਅਫਸਰਾਂ ਦੇ ਘਰ ਪੱਟੇ। ਜਿਹੜਾ ਕੋਈ ਅਫਸਰ ਕਿਤੇ ਫਸ ਗਿਆ ਕਿਸੇ ਕੇਸ 'ਚ, ਉਹਨੇ ਅੱਖ ਹੀ ਉਹਦੀ ਜਾਂ ਤਾਂ ਘਰ ਵਾਲੀ ਤੇ ਰੱਖੀ ਜਾਂ ਧੀ ਤੇ ਰੱਖੀ ਆ। ਇਹ ਸੀ ਕਿਰਦਾਰ ਤੁਹਾਡੇ ਬੁੱਚੜ ਭਰਾ ਦਾ। ਮੇਰਾ ਪੁਲਿਸ ਦਾ ਮੁਖੀ ਸੀ, ਮੇਰਾ ਕਹਿਣ ਨੂੰ ਜੀ ਨਹੀਂ ਕਰਦਾ। ਪੁਲਿਸ ਮੁਖੀ ਪਰਮਦੀਪ ਸਿੰਘ ਸੰਧੂ ਗਿੱਲ ਵਰਗੇ ਰਹੇ, ਉਹਨਾਂ ਦਾ ਭਰਾ ਰਾਜਦੀਪ ਸਿੰਘ ਗਿੱਲ ਵਰਗੇ ਰਹੇ, ਕਿਰਦਾਰ ਲੈ ਕੇ ਗਏ ਆਪਣਾ।
ਅੱਜ ਦਾ ਡੀਜੀਪੀ ਆ, ਕਿਰਦਾਰ ਪੱਖੋਂ ਚੰਗਾ, ਇਮਾਨਦਾਰ ਆ, ਜਿਹੜੀ ਗੱਲ ਕਰਨ ਵਾਲੀ ਉਹ ਕਰਨੀ ਚਾਹੀਦੀ ਆ। ਠੀਕ ਆ, ਕੰਟਰੋਲ ਨਹੀਂ ਹੋ ਰਿਹਾ, ਉਹਦੇ ਕਈ ਕਾਰਨ ਹੁੰਦੇ ਆ। ਸਾਡੀ ਪੁਲਿਸ ਦੇ ਵਿੱਚ ਬਹੁਤ ਅਫਸਰ ਚੰਗੇ ਬੈਠੇ। ਅਸੀਂ ਮੈਂ ਗਵਾਹ ਬੈਠਾ, ਸਾਨੂੰ ਚਟੋਪਾਧਿਆ ਸਾਹਿਬ ਨੇ ਜ਼ਿੰਦਗੀ ਬਖਸ਼ੀ। ਸਾਰੇ ਐਸਐਸਪੀ ਤਾਂ ਬੰਦੇ ਨਹੀਂ ਸੀ ਮਾਰ ਰਹੇ ਉਸ ਵੇਲੇ, ਜਿਹੜੇ ਸੀ ਇਹ ਸਟੇਟ ਦਾ ਹਿੱਸਾ ਉਹ ਸੀ, ਪਰ ਉਹਨਾਂ ਨੂੰ ਤਾਂ ਅਸੀਂ ਬੁੱਚੜ ਕਹਿ ਕੇ ਭੰਡਦੇ ਆ, ਇਹਨਾਂ ਨੂੰ ਕਿੱਥੇ ਰੱਖੋਗੇ? ਜਿਹੜੀ ਟਕਸਾਲ ਦੇ ਵਿੱਚੋਂ ਐਡਾ ਵੱਡਾ ਸੰਘਰਸ਼ ਨਿਕਲਿਆ, ਨੌਜਵਾਨਾਂ ਨੇ ਹੱਸ ਹੱਸ ਕੇ ਸ਼ਹੀਦੀਆਂ ਪਾਤੀਆਂ। ਹਰਜਿੰਦਰ ਸਿੰਘ ਜਿੰਦੇ ਦੀ ਬਰਸੀ ਤੋਂ ਬਾਅਦ ਉਹਨਾਂ ਦੀ ਬਰਸੀ ਅੱਠ ਜਾਂ ਨੌਂ ਨੂੰ ਮਨਾਈ ਜਾਂਦੀ ਹੈ। ਚੌਦਾਂ ਅਕਤੂਬਰ ਉੱਨੀ ਸੌ ਬਾਨਵੇਂ ਨੂੰ KPS ਗਿੱਲ ਟਕਸਾਲ ਚ ਹੁੰਦਾ। ਆ ਪੜ੍ਹ ਲਿਓ, ਇਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਪੜ੍ਹ ਕੇ ਸੁਣਾ ਦਿੰਦਾ, ਥੋੜ੍ਹੇ ਸੁਣਨ ਵਾਲੀ ਚੀਜ਼ ਆ। ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਚੌਂਕ ਮਹਿਤਾ ਵਿਖੇ ਆਰਐਸਐਸ ਮੁਖੀ ਕਿਸ ਹਾਲਤ ਵਿੱਚ ਆਇਆ? ਆਰਐਸਐਸ ਮੁਖੀ ਪਹਿਲਾਂ ਆਉਂਦਾ, ਉਸ ਤੋਂ ਬਾਅਦ KPS ਗਿੱਲ ਚੌਦਾਂ ਅਕਤੂਬਰ ਉੱਨੀ ਸੌ ਬਾਨਵੇਂ ਨੂੰ ਚੌਂਕ ਮਹਿਤਾ ਵਿਖੇ ਆਉਣ ਦੀ ਅਤੇ ਸਰੋਪਾ ਲੈਣ ਦੀਆਂ ਫੋਟੋਆਂ ਤੇ ਖਬਰਾਂ ਅਖਬਾਰਾਂ ਵਿੱਚ ਪ੍ਰਕਾਸ਼ਿਤ ਹੋਈਆਂ ਹਨ। ਉਸ ਬਾਰੇ ਉਸ ਵੱਲੋਂ ਬਾਬਾ ਠਾਕਰ ਸਿੰਘ ਟਕਸਾਲ ਦੇ ਕਾਰਜਕਾਰੀ ਮੁਖੀ ਸਨ ਤੇ ਬਾਬਾ ਹਰਨਾਮ ਸਿੰਘ ਧੁੰਮਾ ਤੇ ਭਾਈ ਮੋਹਕਮ ਸਿੰਘ ਦੀ ਹਾਜ਼ਰੀ ਉਸ ਵੇਲੇ ਇਹ ਵੀ ਹਾਜ਼ਰ ਸਨ। ਇਹਦਾ ਜਵਾਬ ਦੇਣਾ ਚਾਹੀਦਾ। ਇਹ ਧੁੰਮੇ ਹੋਣਾ ਤੋਂ ਜਵਾਬ ਮੰਗਿਆ। ਬਾਬਾ ਠਾਕਰ ਸਿੰਘ ਕਿਸ ਆਧਾਰ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਜਿਉਂਦੇ ਕਹੀ ਗਿਆ ਵੀ ਉਹ ਜਿਉਂਦੇ ਆ, ਪਾਕਿਸਤਾਨ 'ਚ ਬੈਠੇ ਆ? ਦੂਜੇ ਪਾਸੇ ਇਹੀ ਲੋਕ ਕਹਿੰਦੇ ਸੀ ਵੀ ਸੰਤ ਸ਼ਹੀਦ ਹੋ ਗਿਆ, ਸ਼ੁਕਰ ਆ ਸਾਡੇ ਕੋਲੇ ਹਰਮੰਦਰ ਸਿੰਘ ਸੰਧੂ ਹੈਗਾ, ਸਾਡੇ ਕੋਲੇ ਸੁਖਦੇਵ ਸਿੰਘ ਸਖੀਰਾ ਹੈਗਾ, ਸਾਡੇ ਕੋਲੇ ਬਾਬਾ ਮਾਨੋ ਚਾਹਲ ਹੈਗਾ, ਜਿਨ੍ਹਾਂ ਨੂੰ ਉਹ ਛੱਡ ਗਏ। ਇਹੀ ਲੋਕ ਕਹਿੰਦੇ ਸੀ ਕਤਲ ਕਰਨ ਵਾਲੇ, ਇਹੀ ਲੋਕ ਕਹਿੰਦੇ ਸੀ ਵੀ ਸੰਤ ਜਿਉਂਦੇ ਆ ਤੇ ਪਾਕਿਸਤਾਨ 'ਚ ਬੈਠੇ ਆ। ਆਹ ਜਿਹੜਾ ਗੁਰਨਾਮ ਸਿੰਘ ਮੰਡਾਲਾ ਜੀ ਨੂੰ ਜਲਾਦ ਦੇ ਨਾਲ ਨਾਲ ਜਾਣਿਆ ਜਾਂਦਾ ਸੀ, ਇਹ ਕਹਿੰਦੇ ਮਹੀਨੇ ਡੇਢ ਮਹੀਨੇ ਦੋ ਮਹੀਨਿਆਂ ਬਾਅਦ ਗੁਰਦੁਆਰਾ ਸਾਹਿਬ ਆਉਂਦਾ ਸੀ, ਕਦੇ ਪੰਜ ਹਜ਼ਾਰ ਲੈ ਗਿਆ, ਕਦੇ ਚਾਰ ਕਿੰਨੇ ਲੈ ਗਿਆ, ਵੀ ਮੈਂ ਪਾਕਿਸਤਾਨ ਚੱਲਿਆ, ਸੰਤਾਂ ਨੇ ਕਛਹਿਰੇ ਮੰਗਾਏ ਆ, ਸੰਤਾਂ ਨੇ ਚੋਲੇ ਮੰਗਾਏ ਆ, ਸੰਤਾਂ ਨੇ ਦਸਤਾਰਾਂ ਮੰਗਾਈਆਂ। ਯਾਰ ਐਡੇ ਐਡੇ ਝੂਠ ਇਹਨਾਂ ਲੋਕਾਂ ਨੇ, ਹੁਣ ਇਹਨਾਂ ਨੂੰ ਕਿੱਥੇ ਰੱਖੋਗੇ? ਧੁੰਮੇ ਨੂੰ ਕਿਉਂ ਲਿਆਂਦਾ ਗਿਆ? ਰੋਡੇ ਪਰਿਵਾਰ ਤੇ ਬਾਦਲ ਪਰਿਵਾਰ ਦੀਆਂ ਕੜੀਆਂ ਜੋੜਨ ਵਾਸਤੇ। ਤੇ ਗੁਰਦੇਵ ਸਿੰਘ ਕੌਂਕੇ ਫਿਰ ਰਾਹ ਚੋਂ ਹਟਾਉਣਾ ਹੀ ਪੈਣਾ ਸੀ। ਟਕਸਾਲ ਦੇ ਵਿੱਚ ਇਹਦਾ ਆਉਣਾ ਤੇ ਗੁਰਦੇਵ ਸਿੰਘ ਕੌਂਕੇ ਤੇ ਮਾਨੋ ਚਾਹਲ ਦੇ ਮਾੜੇ ਦਿਨ ਸ਼ੁਰੂ ਹੋਣੇ। ਜਿਹੜੇ ਰਹਿ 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 ਖੂ ਗਏ ਵਿਚਾਰੇ ਖਾੜਕੂ, ਉਹ ਬਾਅਦ ਵਿੱਚ ਫਿਰ ਇਹਨਾਂ ਦੀ ਬਦੌਲਤ, ਇਹਨਾਂ ਦੀਆਂ ਮੁਖਬਰੀਆਂ ਦੇ ਨਾਲ ਉਹ ਵੀ ਫਿਰ ਕਿਵੇਂ ਨਿਪਟਾਏ। ਫਿਰ ਇਹ ਅਗਲੀ ਵਾਰੀ ਇਹ ਟੋਲਾ ਰਾਜ ਭਾਗ ਦਾ ਮਾਲਕ ਬਣਿਆ।
ਉਸ ਤੋਂ ਬਾਅਦ ਜੋ ਤੁਹਾਡੀਆਂ ਸਿੱਖ ਸੰਸਥਾਵਾਂ ਨਾਲ ਹੋਇਆ, ਤੁਹਾ- ਜੋ ਤੁਹਾਡੇ ਅਕਾਲ ਤਖਤ ਸਾਹਿਬ ਨਾਲ ਹੋਇਆ, ਮ, ਉਹ ਤੁਹਾਡੇ ਸਭ ਦੇ ਸਾਹਮਣੇ ਆ, ਕੀ ਰੋਈਏ। ਪਰ ਜਿੱਥੇ ਉੱਨੀ ਸੌ ਨੱਬੇ ਇਕਾਨਵੇਂ ਦੇ ਵਿੱਚ ਕੌਮ ਭਰਾ ਮਾਰੂ ਜੰਗ ਦੇ ਬਰੂਦ ਦੇ ਢੇਰ ਤੇ ਲੜ ਰਹੀ ਸੀ, ਉੱਥੇ ਹੀ ਅੱਜ ਖੜੀ ਆ। ਫਿਰ ਅੰਮ੍ਰਿਤਪਾਲ ਹੋਣਾਂ ਨੂੰ ਕਿਉਂ ਨਾ ਅਸੀਂ ਸ਼ੱਕ ਦੀ ਨਜ਼ਰ ਨਾਲ ਦੇਖੀਏ? ਅਸੀਂ ਕਿਉਂ ਨਾ ਫਿਰ ਇੱਕ ਟੋਲੇ ਨੂੰ ਸ਼ੱਕ ਦੀ ਨਜ਼ਰ ਨਾਲ ਦੇਖੀਏ ਜਿਹੜਾ ਅੱਜ ਉਹੋ ਹੀ ਮਾਹੌਲ ਨੂੰ ਫਿਰ ਪੈਦਾ ਕਰ ਰਿਹਾ, ਕਦੇ ਕੋਈ ਲਿਸਟ ਜਾਰੀ ਕਰ ਰਿਹਾ, ਕਦੇ ਧੀਆਂ ਭੈਣਾਂ ਦੀਆਂ ਗੰਦੀਆਂ ਗਾਲਾਂ ਕਮੈਂਟਾਂ ਦੇ ਵਿੱਚ ਇੱਕ ਦੂਜੇ ਨੂੰ ਕੱਢ ਰਹੇ ਆ। ਸਿੱਖਾਂ ਦਾ ਕਿਰਦਾਰ ਹੈ ਇਹ, ਖਾਲਸੇ ਦਾ ਕਿਰਦਾਰ ਹੈ ਇਹ। ਸਿੱਖ ਕਿਸੇ ਦੀ ਧੀ ਭੈਣ ਦੀ ਇੱਜ਼ਤ ਤੇ ਪੱਤ ਰੱਖਦਾ ਹੁੰਦਾ, ਨਾ ਕਿ ਗੰਦ ਬਕਦਾ ਹੁੰਦਾ। ਜਿੱਥੇ ਤੁਹਾਡੀ ਟਕਸਾਲ KPS ਗਿੱਲ ਦੀ ਮੁੱਠੀ 'ਚ, ਤੁਹਾਡਾ ਅਕਾਲੀ ਦਲ ਉਹਦੀ ਮੁੱਠੀ 'ਚ, ਤੁਹਾਡੇ ਸਿੱਖ ਅ, ਕਿਸਾਨ ਆਗੂ ਉਹਦੀ ਮੁੱਠੀ 'ਚ, ਆ ਨਚਾਰ ਉਹਦੀ ਮੁੱਠੀ 'ਚ। ਉਦੋਂ ਬਾਅਦ ਫਿਰ ਜਿਹੜਾ ਨਚਾਰਾਂ ਦਾ ਜਿਹੜਾ ਖਾੜਕੂਵਾਦ ਵੇਲੇ ਧੰਦਾ ਬਿਲਕੁਲ ਬੰਦ ਪੈ ਗਿਆ ਸੀ, ਮੰਦਾ ਪੈ ਗਿਆ ਸੀ, ਫਿਰ ਇਹ ਕਿਵੇਂ ਗੁਬਾਰਿਆਂ ਦੀ ਤਰ੍ਹਾਂ ਉੱਡ ਕੇ ਬਾਹਰ ਆਏ, ਫਿਰ ਕਿਵੇਂ ਜਗਦੇਵ ਸਿੰਘ ਜੱਸੋਵਾਲ ਵਰਗੇ ਮੇਲੇ ਕਰਾਉਣ ਲੱਗਦੇ ਆ ਪ੍ਰੋਫੈਸਰ ਮੋਹਨ ਸਿੰਘ ਦੇ ਨਾਂ ਤੇ, ਫਿਰ ਕਿਵੇਂ ਕੰਜਰਖਾਨਾ ਉੱਥੋਂ ਚੱਲਦਾ ਚੱਲਦਾ ਉਹ ਪਿੰਡਾਂ 'ਚ ਆਇਆ ਤੇ ਕਿਵੇਂ ਅਸੀਂ ਉਹ ਕੰਜਰਖਾਨੇ ਨੂੰ ਅਸੈਪਟ ਕੀਤਾ। ਉਸ ਕੰਜਰਖਾਨੇ ਦੇ ਮੋਢੀ ਕਲਾਕਾਰ ਇਹ ਸੀ ਜਿਹੜੇ ਅੱਜ KPS ਗਿੱਲ ਨੂੰ ਭੰਡਦੇ ਆ। ਇੱਕ ਉਹਦੇ ਭਰਾ ਦੀ ਸੁਣਾ ਕੇ ਫਿਰ ਆਪਾਂ ਵੀਡੀਓ ਖਤਮ ਕਰਾਂਗੇ, ਫਿਰ ਕੱਲ ਨੂੰ ਕਰਾਂਗੇ ਅਗਲਾ। ਆਹ ਸੁਣਿਓ।
ਹੈਗੀ ਉਹਨਾਂ ਕਹਿੰਦੇ ਪਤਾ ਚੱਲ ਗਿਆ ਕਿ KPS ਗਿੱਲ ਫੈਮਿਲੀ ਚੋਂ ਹੈਗੀ ਉਹਨਾਂ। ਕਹਿੰਦੇ ਤੁਸੀਂ KPS ਗਿੱਲ ਫੈਮਿਲੀ ਚੋਂ? I can say this thing on oath. ਕਹਿੰਦੇ ਸਾਡਾ ਅੰਗੂਠਾ ਵੱਢ ਕੇ ਲੈ ਜਾਓ, ਅਸੀਂ ਅਕਾਲੀਆਂ ਦੇ ਬੰਦੇ ਆ, ਅਸੀਂ ਆਰਐਸਐਸ ਦੇ ਆ, ਵੋਟ ਤੁਹਾਨੂੰ ਪਾਓ। ਪਤਾ ਚੱਲ ਗਿਆ ਵੀ ਹੈਗੀ ਠੀਕ ਆ। ਦਮਦਮੀ ਟਕਸਾਲ ਵਾਲਿਆਂ ਦੇ ਗਏ ਨੇ, ਫੋਟੋਆਂ ਵੀ ਹੈਗੀਆਂ। Should he come? KPS Gill ਨੂੰ ਮਿਲਣ Why should he come? ਇੱਥੇ ਆਹ ਦਮਦਮੀ ਟਕਸਾਲ ਵਾਲਿਆਂ ਦੇ ਗਏ ਨੇ, ਫੋਟੋਆਂ ਵੀ ਹੈਗੀਆਂ ਨੇ। Why did they honor him?
ਕਦੋਂ?
ਇਹ ਮਿਲੀਟੈਂਸੀ ਵੇਲੇ।
ਮੈਂ ਤਾਂ ਇਹ ਪੁੱਛ ਰਿਹਾ ਕਿ KPS ਗਿੱਲ ਦੇ ਆਪਣੇ ਭੋਗ ਦੇ ਉੱਤੇ ਜਿਹੜੀ ਇਹ ਸਭ ਤੋਂ ਵੱਧ ਚਰਚਾ ਇਹ ਹੁੰਦੀ ਹੈ, ਹਰ ਜਗ੍ਹਾ ਤੇ ਉਹਦਾ ਜ਼ਿਕਰ ਹੈ ਕਿ ਉਹਨਾਂ ਦੇ ਭੋਗ ਦੇ ਉੱਤੇ, KPS ਗਿੱਲ ਦੇ ਭੋਗ ਤੇ ਤੁਹਾਨੂੰ ਪਰਿਵਾਰ ਨੂੰ ਰਾਗੀ ਤੱਕ ਨਹੀਂ ਮਿਲਿਆ ਤੇ ਅਖੀਰ 'ਚ ਜਿਹੜੇ ਰਾਗੀ ਨੇ ਕੀਰਤਨ ਕੀਤਾ ਉਹਨੂੰ ਲਾਹਨਤਾਂ ਪਈਆਂ ਕਿ ਇਹ ਤੂੰ ਕੀ ਕੀਤਾ।
ਬਿਲਕੁਲ ਬਿਲਕੁਲ ਝੂਠ ਗੱਲ ਹੈਗੀ ਹੈ। ਮੈਂ ਨਾਂ ਨਹੀਂ ਲੈਣਾ, ਜਿੱਡੇ ਜਿੱਡੇ ਆਪਣੇ ਮੰਨੇ ਪਰਮੰਨੇ ਰਾਗੀ ਨੇ ਨਾ, ਮੰਨੇ ਪਰਮੰਨੇ ਰਾਗੀ ਹੈਗੇ ਨੇ, ਉਹ ਕਹਿੰਦੇ ਕਿ ਸਾਨੂੰ ਮੌਕਾ ਦਿਓ।
ਨਾਰਮਲ ਜਿਵੇਂ ਭੋਗ ਪੈਂਦੇ ਨੇ ਉਵੇਂ ਪਿਆ ਜੀ।
ਫਿਰ ਜਿਹੜੀਆਂ ਠਾਠਾਂ ਹੈਗੀਆਂ ਨੇ, ਸੰਤਾਂ ਦੀਆਂ ਠਾਠਾਂ ਨੇ ਜਿਹੜੀਆਂ, ਇਹਨਾਂ ਨੇ ਬੜਿਆਂ ਨੇ ਕਿਹਾ ਕਿ ਅਸੀਂ ਕਿ ਅਸੀਂ ਬਚੇ ਇਸ ਬੰਦੇ ਕਰਕੇ।
ਆਏ ਉਹ ਉੱਥੇ?
ਆਏ ਨੇ, ਅੱਗੇ ਪਿੱਛੇ ਆਉਂਦੇ ਰਹੇ ਨੇ। ਉਹਨਾਂ ਕਿਹਾ ਕਿ ਜਿਹੜੀ ਭੋਗ ਵਾਲੀ ਗੱਲ ਅਖਬਾਰ 'ਚ ਜ਼ਰੂਰ ਆਈ ਹੈ ਸਾਰੇ ਪਾਸੇ, ਜਦੋਂ ਇਹ ਭੋਗ ਵਾਲੀ ਗੱਲ ਆਈ ਹੈ, ਵੀ ਵਰ ਫਲੱਡਡ ਵਿਦ ਕਿ ਅਸੀਂ ਆਨੇ ਹਾਂ, ਅਸੀਂ ਆਨੇ ਹਾਂ, ਅਸੀਂ ਆਨੇ ਹਾਂ।
ਹੁਣ ਸੁਣ ਲਿਆ ਨੌਜਵਾਨੋ, ਇਹ ਸਾਡੀਆਂ ਠਾਠਾਂ ਦਾ, ਇਹ ਸਾਡਿਆਂ ਸਾਧਾਂ ਦਾ ਕੋਈ ਬਚਿਆ ਹੈ ਤੁਹਾਡਾ ਘਾਣ ਤੁਹਾਡਾ ਸ਼ਿਕਾਰ ਖੇਡਣ 'ਚ? ਮੈਨੂੰ ਜਵਾਬ ਦਿਆ ਜੇ। ਬਹੁਤ ਬੇਕਸੂਰ ਬਲੀ ਚੜ੍ਹ ਗਏ ਇਹਨਾਂ। ਹੁਣ ਹੁਣ ਜਿਹੜੀ ਆ ਭਰਾ ਮਾਰੂ ਜੰਗ ਨੂੰ ਸਾਨੂੰ ਰੋਕਣਾ ਪਊਗਾ, ਤਕੜੇ ਹੋ ਕੇ ਰੋਕਣਾ ਪਊਗਾ। ਆਪਾਂ ਇਕੱਠੇ ਹੋਈਏ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।